ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਾਣਾਂਗੇ ਘਰ ਦੇ ਵਿੱਚ ਮੱਕੀ ਦੀ ਰੋਟੀ ਬਣਾਉਣ ਦੇ ਤਿੰਨ ਬਹੁਤ ਹੀ ਸੌਖੇ ਜਿਹੇ ਤਰੀਕੇ। ਮੈਂ ਬਣਾ ਰਹੀ ਹਾਂ ਜੀ ਮੱਕੀ ਦੀ ਮੂਲੀ ਤੇ ਮੇਥੀ ਵਾਲੀ ਰੋਟੀ। ਤੁਸੀਂ ਇਸ ਤਰੀਕੇ ਦੇ ਨਾਲ ਪਲੇਨ ਰੋਟੀ ਵੀ ਬਣਾ ਸਕਦੇ ਹੋ। ਇਹਨੂੰ ਬਣਾਉਣ ਦੇ ਲਈ ਮੈਂ 2 ਕੌਲੀਆਂ ਮੱਕੀ ਦਾ ਆਟਾ ਯੂਜ਼ ਕਰ ਰਹੀ ਹਾਂ ਤੇ ਇਹਦੇ ਵਿੱਚ ਇੱਕ ਮੂਲੀ ਕੱਦੂਕਸ ਕਰਕੇ ਐਡ ਕਰ ਦਿਆਂਗੇ। ਇਸ ਦੇ ਇਲਾਵਾ ਮੇਥੀ ਤੇ ਪਾਲਕ, ਇਹਨੂੰ ਵੀ ਮੈਂ ਬਰੀਕ ਕੱਟ ਕੇ ਐਡ ਕਰ ਰਹੀ ਹਾਂ। ਤੁਸੀਂ ਕੱਲੀ ਮੇਥੀ ਵੀ ਐਡ ਕਰ ਸਕਦੇ ਹੋ, ਪਰ ਮੈਂ ਪਾਲਕ ਵੀ ਐਡ ਕੀਤੀ, ਇਹਦੇ ਨਾਲ ਵੀ ਟੇਸਟ ਵਧੀਆ ਆਉਂਦਾ ਵਾ। ਇਸ ਤੋਂ ਬਿਨਾਂ ਇਹਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਆਪਾਂ ਐਡ ਕਰ ਦਿਆਂਗੇ। 2-3 ਹਰੀਆਂ ਮਿਰਚਾਂ, ਥੋੜਾ ਜਿਹਾ ਅਦਰਕ, ਥੋੜਾ ਜਿਹਾ ਲਸਣ ਪਾਇਆ ਵਾ। ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਾਂਗੇ। ਮਸਾਲਿਆਂ ਦੇ ਵਿੱਚੋਂ ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਥੋੜਾ ਜਿਹਾ, 1 ਚਮਚ ਦੇ ਕਰੀਬ ਲੂਣ ਐਡ ਕਰਾਂਗੇ। ਅੱਧਾ ਕੁ ਚਮਚ ਨਾ ਕਾਲਾ ਲੂਣ ਤੇ ਕਾਲੀ ਮਿਰਚ ਦਾ ਪਾਊਡਰ ਜਿਹੜਾ ਉਹ ਐਡ ਕੀਤਾ ਵਾ। ਧਨੀਆ, ਜੀਰਾ ਤੇ ਸੌਂਫ, ਇਹਨੂੰ ਵੀ ਦਰਦਰਾ ਜਿਹਾ ਕੁੱਟ ਕੇ ਪਾ ਦਿੱਤਾ, 1 ਚਮਚ ਦੇ ਕਰੀਬ ਹੀ ਆ, ਤੇ 1 ਚਮਚ ਧਨੀਆ ਪਾਊਡਰ ਪਲੇਨ ਤੇ 1 ਚਮਚ ਦੇ ਕਰੀਬ ਹੀ ਅਜਵਾਇਨ ਪਾਈ ਹੈ ਹੱਥ ਦੇ ਨਾਲ ਮਸਲ ਕੇ। ਜਦੋਂ ਵੀ ਮੂਲੀ ਵਾਲੀ ਰੋਟੀ ਬਣਾਉਂਦੇ ਹੋ, ਅਜਵਾਇਨ ਪਾਉਣੀ ਬਿਲਕੁਲ ਨਾ ਭੁੱਲਣਾ। ਪਹਿਲਾਂ ਸਾਰੀਆਂ ਚੀਜ਼ਾਂ ਨੂੰ ਇਦਾਂ ਹੀ ਅਸੀਂ ਮਿਕਸ ਕਰ ਲੈਣਾ, ਕਿਉਂਕਿ ਮੂਲੀ ਦੇ ਵਿੱਚ ਵੀ ਪਾਣੀ ਹੁੰਦਾ ਵਾ। ਫਿਰ ਆਪਾਂ ਗਰਮ ਗਰਮ ਪਾਣੀ ਲੈਣਾ। ਇਹ ਤਕਰੀਬਨ ਬਹੁਤ ਜ਼ਿਆਦਾ ਗਰਮ ਪਾਣੀ ਆ ਤੇ ਇਹਨੂੰ ਆਪਾਂ ਥੋੜਾ ਥੋੜਾ ਐਡ ਕਰਦੇ ਹੋਏ ਆਟਾ ਗੁੰਨਣਾ ਵਾ। ਪਹਿਲਾਂ ਅਸੀਂ ਥੋੜਾ ਪਾਣੀ ਐਡ ਕਰਾਂਗੇ, ਫਿਰ ਕਿਉਂਕਿ ਪਾਣੀ ਹਜੇ ਬਹੁਤ ਜ਼ਿਆਦਾ ਗਰਮ ਆ ਤੇ ਇਸ ਕਰਕੇ ਮੈਂ ਚਮਚ ਦੇ ਨਾਲ ਇਹਨੂੰ ਪਹਿਲਾਂ ਮਿਕਸ ਕਰ ਰਹੀ ਹਾਂ। ਜਦੋਂ ਇਹ ਥੋੜਾ ਜਿਹਾ ਠੰਡਾ ਹੋ ਗਿਆ ਤਾਂ ਫਿਰ ਆਪਾਂ ਇਹਨੂੰ ਹੱਥ ਦੇ ਨਾਲ ਮਸਲ ਮਸਲ ਕੇ ਆਟੇ ਨੂੰ ਗੁੰਨ ਲੈਣਾ। ਜਦੋਂ ਵੀ ਤੁਸੀਂ ਮੱਕੀ ਦਾ ਆਟਾ ਗੁੰਨਣਾ ਹੈ ਨਾ, ਇਸ ਤਰ੍ਹਾਂ ਤੁਸੀਂ ਥੋੜਾ ਥੋੜਾ ਪਾਣੀ ਐਡ ਕਰਕੇ ਆਟੇ ਨੂੰ ਪਹਿਲਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਮਸਲਣਾ। ਇਹਦੇ ਨਾਲ ਕੀ ਹੁੰਦਾ ਕਿ ਆਟਾ ਬਹੁਤ ਜ਼ਿਆਦਾ ਨਰਮ ਹੋ ਜਾਂਦਾ ਤੇ ਜਦੋਂ ਤੁਹਾਡਾ ਆਟਾ ਪੂਰਾ ਪ੍ਰੋਪਰ ਸੈੱਟ ਹੋ ਜਾਊਗਾ ਨਾ, ਤਾਂ ਬਹੁਤ ਵਧੀਆ ਗੁੰਨਿਆ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ, ਮੈਂ ਬਹੁਤ ਥੋੜਾ ਥੋੜਾ ਪਾਣੀ ਐਡ ਕਰਕੇ ਨਾ ਆਟੇ ਨੂੰ ਗੁੰਨ ਰਹੀ ਹਾਂ। ਜੇ ਤੁਸੀਂ ਇੱਕਦਮ ਪਾਣੀ ਐਡ ਕਰਕੇ ਬਹੁਤ ਹੀ ਕਾਹਲੀ ਦੇ ਵਿੱਚ 5 ਮਿੰਟ, 5-7 ਮਿੰਟ 'ਚ ਆਟਾ ਗੁੰਨ ਕੇ ਰੱਖ ਦੋਗੇ ਨਾ, ਤੁਹਾਡਾ ਆਟਾ ਜਿਹੜਾ ਏ ਉਹ ਸੈੱਟ ਹੋਣ ਨੂੰ ਟਾਈਮ ਲੈ ਜਾਂਦਾ ਵਾ, ਫਿਰ ਉਹ ਬਹੁਤ ਜ਼ਿਆਦਾ ਨਰਮ ਹੋ ਜਾਂਦਾ ਵਾ। ਤੇ ਇਸ ਤਰ੍ਹਾਂ ਮੈਂ ਨਾ ਤਕਰੀਬਨ 10-15 ਮਿੰਟ ਇਹਨੂੰ ਚੰਗੀ ਤਰ੍ਹਾਂ ਮਸਲ ਕੇ ਆਟੇ ਨੂੰ ਗੁੰਨ ਲਿਆ। ਹੁਣ ਆਪਾਂ ਚੈੱਕ ਕਰ ਲੈਂਦੇ ਆ ਕਿ ਸਾਡਾ ਆਟਾ ਜਿਹੜਾ ਹੈ ਉਹ ਪਰਫੈਕਟਲੀ ਬਣ ਗਿਆ। ਇਸ ਤਰ੍ਹਾਂ ਨਾ ਤੁਸੀਂ ਪੇੜਾ ਕਰਕੇ ਦੇਖਣਾ, ਇਹਦੇ 'ਚ ਕੋਈ ਕਰੈਕ ਨਹੀਂ ਹੋਣੇ ਚਾਹੀਦੇ। ਤੁਸੀਂ ਦੇਖ ਸਕਦੇ ਹੋ, ਪੇੜੇ 'ਚ ਕੋਈ ਕਰੈਕ ਨਹੀਂ, ਬਹੁਤ ਹੀ ਨਰਮ ਮੁਲਾਇਮ ਆਟਾ ਸਾਡਾ ਗੁੰਨਿਆ ਗਿਆ ਵਾ। ਹੁਣ ਆਪਾਂ ਨਾਲ ਦੀ ਨਾਲ ਹੀ ਰੋਟੀ ਬਣਾ ਲੈਣੀ ਹੈ, ਇਹਨੂੰ ਰੈਸਟ ਤੇ ਰੱਖਣ ਦੀ ਕੋਈ ਜ਼ਰੂਰਤ ਨਹੀਂ। ਸਭ ਤੋਂ ਪਹਿਲਾ ਤਰੀਕਾ ਹੈਗਾ ਜੀ ਪੋਲੀਥੀਨ ਵਾਲਾ। ਬਹੁਤ ਸਾਰੇ ਲੋਕ ਇਸ ਤਰੀਕੇ ਨਾਲ ਰੋਟੀ ਬਣਾਉਂਦੇ ਆ ਤੇ ਬਹੁਤ ਹੀ ਕਾਮਨ ਤੇ ਪਪੂਲਰ ਮੈਥਡ ਆ ਇਹ, ਹੈ ਨਾ। ਹੱਥ ਦੇ ਨਾਲ ਤੁਸੀਂ ਪੇੜੇ ਨੂੰ ਪਹਿਲਾਂ ਇਸ ਤਰ੍ਹਾਂ ਤਲੀਆਂ ਦੇ ਉੱਪਰ ਫਲੈਟ ਕਰ ਲਓ, ਫਿਰ ਤੁਸੀਂ ਚਕਲੇ ਦੇ ਉੱਪਰ ਪੋਲੀਥੀਨ ਰੱਖ ਲਓ ਤੇ ਉਸ ਦੇ ਉੱਪਰ ਇਸ ਪੇੜੇ ਨੂੰ ਹੱਥ ਦੇ ਨਾਲ ਹੀ ਤੁਸੀਂ ਫਲੈਟ ਕਰਕੇ ਰੋਟੀ ਬਣਾ ਸਕਦੇ ਹੋ। ਜੇ ਤੁਹਾਨੂੰ ਮਤਲਬ ਇਹਨੂੰ ਟਾਈਮ ਲੱਗਦਾ ਇਸ ਤਰੀਕੇ ਨਾਲ ਰੋਟੀ ਬਣਾਉਣ ਨੂੰ, ਤਾਂ ਤੁਸੀਂ ਸੌਖੇ ਤਰੀਕੇ ਨਾਲ ਇਹਨੂੰ ਹੋਰ ਵੀ ਕਰ ਸਕਦੇ ਹੋ। ਉੱਪਰ ਦੀ ਇੱਕ ਹੋਰ ਪੋਲੀਥੀਨ ਰੱਖ ਕੇ ਤੇ ਵੇਲਣੇ ਦੇ ਨਾਲ ਇਹਨੂੰ ਵੇਲ ਲਓ ਤੇ ਥੱਲੇ ਜਿਹੜਾ ਪੋਲੀਥੀਨ ਆ ਨਾ, ਇਹਨੂੰ ਤੁਸੀਂ ਘੁਮਾ ਲੈਣਾ ਵਾ ਜਦੋਂ ਵੀ ਤੁਸੀਂ ਰੋਟੀ ਨੂੰ ਵੇਲਣਾ ਵਾ, ਤਾਂ ਕਿ ਸਾਰੀਆਂ ਸਾਈਡਾਂ ਤੋਂ ਇਹ ਚੰਗੀ ਤਰ੍ਹਾਂ ਬਣ ਜਾਵੇ। ਤੇ ਇਹ ਰੋਟੀ ਜਿਹੜੀ ਆ ਇੰਨੀ ਕੁ ਪਤਲੀ ਬਣਾ ਸਕਦੇ ਆ ਜਿੰਨੀ ਕੁ ਪਤਲੀ ਕਣਕ ਦੀ ਰੋਟੀ ਹੁੰਦੀ ਆ। ਇਸ ਤਰ੍ਹਾਂ ਜਿਹੜੀ ਅਸੀਂ ਰੋਟੀ ਬਣਾਉਂਦੇ ਆ ਨਾ, ਉਹ ਬਹੁਤ ਪਤਲੀ ਬਣਾਈ ਜਾ ਸਕਦੀ ਹੈ। ਤੇ ਵੈਸੇ ਤੁਸੀਂ ਦੇਖ ਸਕਦੇ ਹੋ ਹਨਾ, ਬਿਲਕੁਲ ਕਣਕ ਦੀ ਰੋਟੀ ਜਿੰਨੀ ਪਤਲੀ ਰੋਟੀ ਜਿਹੜੀ ਆ ਉਹ ਬਣ ਗਈ ਆ। ਇਸ ਰੋਟੀ ਦਾ ਇੱਕ ਡਰਾਬੈਕ ਵੀ ਹੈ ਕਿ ਇਹ ਰੋਟੀ ਨੂੰ ਜਦੋਂ ਅਸੀਂ ਤਵੇ ਦੇ ਉੱਪਰ ਪਾ ਕੇ ਪਕਾ ਲੈਂਦੇ ਆ ਤਾਂ ਇਹਨੂੰ ਤੁਸੀਂ ਗਰਮ-ਗਰਮ ਹੀ ਸੇਵਨ ਕਰ ਸਕਦੇ ਹੋ ਇਸ ਦਾ, ਜਾਣੀ ਦੀ ਇਹ ਤਵੇ ਤੋਂ ਲਹਿੰਦੀ ਲਹਿੰਦੀ ਰੋਟੀ ਸਿੱਧੀ ਤੁਹਾਡੀ ਪਲੇਟ ਦੇ ਵਿੱਚ ਜਾਵੇ ਤਾਂ ਹੀ ਠੀਕ ਰਹਿੰਦੀ ਹੈ, ਅਦਰਵਾਈਜ਼ ਇਹ ਬਹੁਤ ਜਲਦੀ ਹਾਰਡ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਜਦੋਂ ਵੀ ਪੋਲੀਥੀਨ ਤੇ ਰੋਟੀ ਬਣਾਓ, ਥੋੜੀ ਜਿਹੀ ਮੋਟੀ ਬਣਾਇਓ, ਪਤਲੀ ਨਾ ਬਣਾਇਓ। ਦੂਸਰਾ ਤਰੀਕਾ, ਸਿੱਧੀ ਤੁਸੀਂ ਡਾਇਰੈਕਟ ਚਕਲੇ ਦੇ ਉੱਪਰ ਵੀ ਰੋਟੀ ਬਣਾ ਸਕਦੇ ਹੋ। ਚਕਲੇ ਦੇ ਉੱਪਰ ਤੁਸੀਂ ਹਲਕਾ ਜਿਹਾ ਘਿਓ ਲਾਉਣਾ ਵਾ, ਵੇਲਣੇ ਨੂੰ ਵੀ ਥੋੜਾ ਘਿਓ ਲਗਾ ਲਿਓ ਤੇ ਇਸ ਤਰ੍ਹਾਂ ਫਿਰ ਤੁਸੀਂ ਇਹਨੂੰ ਵੇਲ ਲੈਣਾ। ਇਸ ਰੋਟੀ ਨੂੰ ਥੋੜਾ ਮੋਟਾ ਰੱਖਣਾ ਹੈ ਤੇ ਬਹੁਤ ਪ੍ਰੈਸ਼ਰ ਦੇ ਕੇ ਨਹੀਂ ਵੇਲਣਾ ਜਿਵੇਂ ਅਸੀਂ ਕਣਕ ਦੀ ਰੋਟੀ ਵੇਲਦੇ ਹਾਂ। ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ ਤੁਸੀਂ ਇਹਨੂੰ ਵੇਲ ਲੈਣਾ ਤੇ ਥੋੜੀ ਮੋਟੀ ਰੱਖਣੀ ਹੈ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਕਿੰਨਾ ਕੁ ਤੁਸੀਂ ਇਹਨੂੰ ਵੇਲਣਾ ਹੈਗਾ ਵਾ। ਉਸ ਦੇ ਬਾਅਦ ਮੈਂ ਤੁਹਾਨੂੰ ਚੱਕ ਕੇ ਦਿਖਾਉਂਦੀ, ਕਿਉਂਕਿ ਚਕਲੇ ਨੂੰ ਅਸੀਂ ਥੱਲੇ ਘਿਓ ਲਗਾਇਆ, ਗਰੀਸ ਕੀਤਾ ਹੁੰਦਾ, ਇਸ ਕਰਕੇ ਇਹ ਆਸਾਨੀ ਨਾਲ ਚੱਕੀ ਜਾਂਦੀ ਹੈ। ਤੇ ਜਿਵੇਂ ਹੁਣ ਇਹ ਤੁਹਾਨੂੰ ਲੱਗਦਾ ਨਾ ਕਿ ਇਹ ਸਾਈਡਾਂ ਤੋਂ ਹਲਕੀ ਜਿਹੀ ਟੁੱਟ ਗਈ ਹੈ, ਤਾਂ ਇਹਨੂੰ ਤੁਸੀਂ ਬਹੁਤ ਈਜ਼ੀਲੀ ਚੱਕ ਕੇ ਸੈੱਟ ਕਰ ਸਕਦੇ ਹੋ, ਕਿਉਂਕਿ ਆਟਾ ਸਾਡਾ ਬਹੁਤ ਹੀ ਨਰਮ ਗੁੰਨਿਆ ਗਿਆ ਵਾ। ਤਾਂ ਇਸ ਤਰ੍ਹਾਂ ਇਹ ਰੋਟੀ ਵੀ ਵਧੀਆ ਬਣਦੀ ਹੈ। ਜੇ ਤੁਸੀਂ ਪਹਿਲਾਂ ਕਦੇ ਮੱਕੀ ਦੀ ਰੋਟੀ ਬਣਾਈ ਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਵੀ ਰੋਟੀ ਜਿਹੜੀ ਆ ਉਹ ਬਣਾ ਸਕਦੇ ਹੋ। ਤੇ ਫਿਰ ਆਪਾਂ ਇਹਨੂੰ ਤਵੇ ਦੇ ਉੱਪਰ ਪਾ ਲਾਂਗੇ, ਦੋਨੇ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਵਾਂਗੇ। ਤੀਸਰਾ ਤਰੀਕਾ ਬਹੁਤ ਹੀ ਈਜ਼ੀ ਆ ਤੇ ਮੈਨੂੰ ਸਭ ਤੋਂ ਵੱਧ ਵਧੀਆ ਇਹ ਤਰੀਕਾ ਲੱਗਦਾ ਵਾ। ਇਸ ਤਰੀਕੇ ਦੇ ਵਿੱਚ ਕੀ ਕਰਨਾ ਤੁਸੀਂ ਕਿ ਪੋਣੇ ਨੂੰ ਹਲਕਾ ਗਿੱਲਾ ਕਰ ਲੈਣਾ। ਵੈਸੇ ਤਾਂ ਇਹ ਪੋਣਾ ਪਹਿਲਾਂ ਮੈਂ ਹਲਕਾ ਗਿੱਲਾ ਕੀਤਾ ਸੀ, ਪਰ ਫਿਰ ਵੀ ਤੁਹਾਨੂੰ ਦਿਖਾਉਣ ਦੇ ਲਈ ਉੱਪਰ ਆਪਾਂ ਇਹਦੇ ਪਾਣੀ ਲਗਾ ਦਿੱਤਾ। ਤੇ ਫਿਰ ਉਸ ਦੇ ਬਾਅਦ ਇਸ ਤਰ੍ਹਾਂ ਇੱਕ ਪੇੜਾ ਲੈ ਕੇ ਤੇ ਉਹਨੂੰ ਹੱਥਾਂ ਦੇ ਨਾਲ ਹੀ ਫਲੈਟ ਕਰਦੇ ਹੋਏ ਤੁਸੀਂ ਰੋਟੀ ਜਿਹੜੀ ਆ ਉਹ ਬਣਾ ਲੈਣੀ ਆ। ਹੱਥਾਂ ਨੂੰ ਤੁਸੀਂ ਹਲਕਾ ਹਲਕਾ ਪਾਣੀ ਲਗਾਉਣਾ, ਬਹੁਤ ਜ਼ਿਆਦਾ ਪਾਣੀ ਨਾ ਲਗਾਇਓ ਕਿ ਤੁਹਾਡਾ ਆਟਾ ਜਿਹੜਾ ਹੈ ਉਹ ਪਤਲਾ ਹੋ ਜਾਵੇ। ਹਲਕਾ ਹਲਕਾ ਪਾਣੀ ਲਗਾਉਂਦੇ ਹੋਏ ਨਾ ਤੇ ਇਹਨੂੰ ਪ੍ਰੈਸ਼ਰ ਨਾਲ ਸੈੱਟ ਕਰਦੇ ਹੋਏ ਤੁਸੀਂ ਰੋਟੀ ਜਿਹੜੀ ਆ ਉਹ ਵੇਲ ਲੈਣੀ ਆ।
ਕਿਉਂਕਿ ਮੱਕੀ ਦੀ ਰੋਟੀ ਨੂੰ ਬਣਨ ਨੂੰ, ਤਵੇ ਦੇ ਉੱਪਰ ਬਣਨ ਨੂੰ ਵੀ ਟਾਈਮ ਲੱਗਦਾ, ਇਸ ਕਰਕੇ ਓਨੇ ਟਾਈਮ 'ਚ ਤੁਸੀਂ ਆਸਾਨੀ ਨਾਲ ਦੂਸਰੀ ਰੋਟੀ ਜਿਹੜੀ ਆ ਉਹ ਬਣਾ ਲੈਂਦੇ ਹੋ ਤੇ ਬਹੁਤ ਈਜ਼ੀਲੀ ਇਹ ਜਿਹੜੀ ਆ ਪੋਣੇ ਤੋਂ ਅਲੱਗ ਹੋ ਜਾਂਦੀ ਆ। ਕਿਉਂਕਿ ਜਿਹੜਾ ਅਸੀਂ ਪਲਾਸਟਿਕ ਦੇ ਉੱਪਰ ਬਣਾਉਂਦੇ ਆ, ਕਈ ਵਾਰੀ ਉਹ ਪਲਾਸਟਿਕ ਗੰਦਾ ਵੀ ਹੁੰਦਾ, ਉਹਨੂੰ ਤੁਹਾਨੂੰ ਕਲੀਨ ਕਰਨਾ ਪੈਂਦਾ। ਇਸ ਤਰ੍ਹਾਂ ਪੋਣੇ ਸਾਡੇ ਕੋਲੇ ਘਰ ਦੇ ਵਿੱਚ ਈਜ਼ੀਲੀ ਮਿਲ ਜਾਂਦੇ ਆ ਤੇ ਸਾਫ਼ ਸੁਥਰੇ ਹੁੰਦੇ ਆ। ਹਾਈਜੀਨਿਕ ਤਰੀਕੇ ਦੇ ਨਾਲ ਤੁਸੀਂ ਬਹੁਤ ਹੀ ਵਧੀਆ ਰੋਟੀ ਬਣਾ ਸਕਦੇ ਹੋ। ਤੇ ਇਹ ਰੋਟੀ ਬਹੁਤ ਵਧੀਆ ਲੱਗਦੀ ਹੈ ਕਿਉਂਕਿ ਇਹਦੇ ਵਿੱਚ ਨਾ ਥੱਲੇ ਹੱਥਾਂ ਦੇ ਨਿਸ਼ਾਨ ਜਿਹੇ ਬਣੇ ਹੁੰਦੇ ਆ ਤੇ ਉਹਦੇ ਨਾਲ ਬਿਲਕੁਲ ਇਹ ਤੰਦੂਰੀ ਰੋਟੀ ਵਰਗੀ ਲੱਗਦੀ ਆ ਤੇ ਥੋੜ੍ਹੀ ਮੋਟੀ ਵੀ ਰੱਖੀ ਜਾਂਦੀ ਆ, ਇਸ ਕਰਕੇ ਇਹ ਬਹੁਤ ਟੇਸਟੀ ਬਣਦੀ ਹੈ। ਇਹਨੂੰ ਥੋੜ੍ਹੀ ਦੇਰ ਤੁਸੀਂ ਮਤਲਬ ਪਈ ਵੀ ਰਹਿਣ ਦਿਓ ਤਾਂ ਵੀ ਇਹ ਸਖਤ ਨਹੀਂ ਹੁੰਦੀ ਗੀ। ਤੇ ਤੁਸੀਂ ਇਸ ਤਰੀਕੇ ਦੇ ਨਾਲ ਵੀ ਰੋਟੀ ਬਣਾ ਸਕਦੇ ਹੋ। ਕਈ ਵਾਰੀ ਫੁੱਲ ਵੀ ਜਾਂਦੀ ਹੈ, ਅੱਜ ਸ਼ਾਇਦ ਨਹੀਂ ਫੁੱਲੀ ਇਹ, ਹੈ ਨਾ, ਕਦੇ ਕਦੇ ਫੁੱਲ ਜਾਂਦੀਆਂ ਇਸ ਤਰ੍ਹਾਂ ਰੋਟੀਆਂ ਜਦ ਤੁਸੀਂ ਬਣਾਉਂਦੇ ਆ, ਸੌਫਟ ਸੌਫਟ ਬਣਦੀਆਂ ਇਹ। ਤੇ ਇਸ ਤਰ੍ਹਾਂ ਨਾ ਦੋਨੇ ਸਾਈਡਾਂ ਤੋਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਸੇਕ ਲੈਣਾ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਨਾ, ਬਿਲਕੁਲ ਤੰਦੂਰੀ ਟਾਈਪ ਰੋਟੀ ਜਿਹੜੀ ਆ ਉਹ ਲੱਗਦੀ ਹੈ। ਤੇ ਤਵੇ ਦੇ ਉੱਪਰ ਹੀ ਤੁਸੀਂ ਇਹਨੂੰ ਸੇਕ ਲੈਣਾ ਵਾ। ਇਸ ਤਰ੍ਹਾਂ ਤੁਸੀਂ ਤਿੰਨਾਂ ਵਿੱਚੋਂ ਕਿਸੇ ਵੀ ਤਰੀਕੇ ਦੇ ਨਾਲ ਰੋਟੀ ਜਿਹੜੀ ਆ ਉਹ ਬਣਾ ਸਕਦੇ ਹੋ, ਪਲੇਨ ਰੋਟੀ ਵੀ, ਮੂਲੀ ਵਾਲੀ ਵੀ, ਮੇਥੀ ਵਾਲੀ ਵੀ। ਤੇ ਕੋਈ ਮਤਲਬ ਇਹ ਬਹੁਤ ਇਹੋ ਜਿਹਾ ਹਾਰਡ ਕੰਮ ਨਹੀਂ ਜਿਹੜਾ ਕੋਈ ਵੀ ਨਹੀਂ ਕਰ ਸਕਦਾ, ਇਹਨੂੰ ਹਰ ਕੋਈ ਕਰ ਸਕਦਾ ਵਾ। ਤੇ ਤੁਸੀਂ ਕਿਸ ਤਰੀਕੇ ਦੇ ਨਾਲ ਰੋਟੀ ਬਣਾਉਂਦੇ ਹੋ, ਮੇਰੇ ਨਾਲ ਉਹ ਤਰੀਕਾ ਜ਼ਰੂਰ ਸ਼ੇਅਰ ਕਰਿਓ, ਆਪਣਾ ਫੀਡਬੈਕ ਜ਼ਰੂਰ ਦਿਓ ਤੇ ਤੁਹਾਨੂੰ ਕਿਹੜਾ ਤਰੀਕਾ ਸਭ ਤੋਂ ਸੌਖਾ ਲੱਗਦਾ ਵਾ ਮੈਨੂੰ ਦੱਸਣਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਰੈਸਪੀ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।